ਸਤਿ ਸ਼੍ਰੀ ਅਕਾਲ ਜੀ, ਹੋਪ ਤੁਸੀਂ ਸਾਰੇ ਜਣੇ ਵਧੀਆ ਹੋਵੋਗੇ, ਠੀਕ ਹੋਵੋਗੇ, ਤੰਦਰੁਸਤ ਹੋਵੋਗੇ ਤੇ ਆਪਾਂ ਵੀ ਬਿਲਕੁਲ ਵਧੀਆ। ਸਵੇਰੇ ਸਵੇਰੇ ਦਾ ਟਾਈਮ ਆ ਸਾਢੇ ਸੱਤ ਵਜੇ ਦਾ ਤੇ ਅੱਜ ਬਾਰਿਸ਼ ਹਟੀ ਆ ਤਿੰਨ ਦਿਨਾਂ ਬਾਅਦ। ਸੰਡੇ, ਮੰਡੇ, ਟਿਊਜ਼ਡੇ ਤਿੰਨ ਦਿਨ ਲਗਾਤਾਰ ਬਾਰਿਸ਼ ਹੋਈ ਤੇ ਕੱਲ ਮਤਲਬ ਕਿ ਚਾਰ ਕੁ ਵਜੇ ਜਿਹੜੀ ਆ ਬਾਰਿਸ਼ ਹਟੀ ਆ ਤੇ ਹੁਣ ਘਰ ਦੇ ਵਿੱਚ ਇੰਨਾ ਖਲਾਰਾ ਆ, ਇੰਨਾ ਖਲਾਰਾ ਆ, ਹੁਣ ਸਮਝ ਨਹੀਂ ਆਉਂਦੀ ਕੰਮ ਆਪਾਂ ਕਿੱਥੋਂ ਸ਼ੁਰੂ ਕਰੀਏ। ਤੇ ਮੈਂ ਲੱਗੀ ਸੀ ਸ਼ੁਰੂ ਹੋਣ ਝਾੜੂ ਪੋਚੇ ਨੂੰ, ਮੈਂ ਕਿਹਾ ਚਲੋ ਬਲੌਗ ਵੀ ਸ਼ੁਰੂ ਕਰ ਲੈਂਦੇ ਆ। ਤੇ ਘਰ ਦੇ ਵਿੱਚ ਕੱਪੜਿਆਂ ਦਾ ਇੰਨਾ ਖਲਾਰਾ ਆ, ਬਹੁਤ ਜ਼ਿਆਦਾ, ਹੁਣ ਸਮਝ ਨਹੀਂ ਆਉਂਦੀ ਸਫਾਈ ਕਿੱਥੋਂ ਸ਼ੁਰੂ ਕਰੀਏ। ਤੇ ਇੱਧਰ ਕੁਛ ਦਾਲਾਂ ਵਗੈਰਾ ਲਿਆਂਦੀਆਂ ਸੀ ਤੇ ਮੈਂ ਕਿਹਾ ਹੁਣ ਪਹਿਲਾਂ ਆਪਾਂ ਡਾਈਨਿੰਗ ਟੇਬਲ ਤੋਂ ਸ਼ੁਰੂ ਕਰਦੇ ਹਾਂ। ਡਾਈਨਿੰਗ ਟੇਬਲ 'ਤੇ ਵੀ ਖਲਾਰਾ ਬਹੁਤ ਜ਼ਿਆਦਾ ਆ ਤੇ ਸਾਹਮਣੇ ਬੈੱਡ 'ਤੇ ਕੱਪੜੇ ਆ, ਬਾਹਰ ਸੁੱਕਣੇ ਪਾਏ ਹੋਏ ਸੀ ਸਟੈਂਡ 'ਤੇ, ਥੋੜ੍ਹੇ ਥੋੜ੍ਹੇ ਸਿੱਲੇ ਆ, ਹੁਣ ਉਹ ਵੀ ਚੱਕਣੇ ਆ। ਮਤਲਬ ਕਿ ਕੋਈ ਵੀ ਰੂਮ ਜਿਹੜਾ ਤੁਹਾਨੂੰ ਨਾ ਖਾਲੀ ਨਹੀਂ ਮਿਲੂਗਾ, ਕੋਈ ਵੀ ਕਮਰਾ ਆਪਾਂ ਨੂੰ ਨਾ ਖਲਾਰੇ ਤੋਂ ਬਿਨਾਂ ਹੁਣ ਖਾਲੀ ਨਹੀਂ ਮਿਲੂਗਾ, ਕਿਉਂਕਿ ਤਿੰਨ ਚਾਰ ਦਿਨਾਂ ਦੀ ਬਾਰਿਸ਼ ਨੇ ਇੰਨਾ ਕੰਮ ਖਰਾਬ ਕਰ ਦਿੱਤਾ ਨਾ, ਬਹੁਤ ਜ਼ਿਆਦਾ। ਚਲੋ ਪਹਿਲਾਂ ਆਪਾਂ ਦਾਲਾਂ ਤੋਂ ਸ਼ੁਰੂ ਕਰਦੇ ਹਾਂ, ਪਹਿਲਾਂ ਦਾਲਾਂ ਵਗੈਰਾ ਸਾਂਭਦੇ ਹਾਂ, ਕਿਉਂਕਿ ਇਹਨਾਂ ਵਿੱਚ ਵੀ ਅੱਜ ਕੱਲ੍ਹ ਕਹਿੰਦੇ ਹੁੰਦੇ ਆ ਢੋਰਾ ਲੱਗਣ ਦਾ ਡਰ ਰਹਿੰਦਾ ਆ। ਤੇ ਹੁਣ ਪਹਿਲਾਂ ਮੈਂ ਦਾਲਾਂ ਡੱਬਿਆਂ 'ਚ ਪਾਵਾਂ, ਉਸ ਤੋਂ ਬਾਅਦ ਫਿਰ ਆਪਾਂ ਝਾੜੂ ਪੋਚੇ ਨੂੰ ਸ਼ੁਰੂ ਕਰਨੇ ਆ। ਬੱਚਿਆਂ ਨੂੰ ਹੈਗੀ ਆ ਜੀ ਅੱਜ ਛੁੱਟੀ, ਬੱਚਿਆਂ ਨੂੰ ਗੌਰਮੈਂਟ ਵੱਲੋਂ ਕਰ ਦਿੱਤੀਆਂ ਗਈਆਂ ਆ ਛੁੱਟੀਆਂ, ਮਤਲਬ ਕਿ ਉਹਨਾਂ ਨੂੰ ਤੀਹ ਤਰੀਕ ਤੱਕ ਛੁੱਟੀਆਂ ਕਰ ਦਿੱਤੀਆਂ ਗਈਆਂ, ਇੱਕ ਤਰੀਕ ਸਕੂਲ ਲੱਗੂਗਾ। ਤੇ ਚਲੋ ਕਰਦੇ ਹੁਣ ਆਪਾਂ ਵੀਡੀਓ ਸ਼ੁਰੂ ਆਪਣੀ। ਹੁਣ ਇੱਥੇ ਮੈਂ ਡੱਬੇ ਸਾਰੇ ਲੈ ਆਈ ਸੀਗੀ ਕਿਚਨ ਦੇ ਵਿੱਚੋਂ ਤੇ ਮਾਂਜੇ ਪਏ ਸੀਗੇ। ਮੈਂ ਕਿਹਾ ਇੱਕ ਵਾਰੀ ਸੁੱਕਾ ਕੱਪੜਾ ਫੇਰ ਕੇ ਫਿਰ ਜਿਹੜਾ ਇਹਦੇ ਵਿੱਚ ਦਾਲਾਂ ਵਗੈਰਾ ਪਾਉਂਦੀ ਹਾਂ, ਕਿਉਂਕਿ ਅੱਜ ਕੱਲ੍ਹ ਜਿੱਦਾਂ ਬਰਸਾਤ ਪੈ ਰਹੀ ਆ ਕਾਫੀ ਜ਼ਿਆਦਾ, ਉਹਦੇ ਨਾਲ ਨਾ ਅੱਜ ਕੱਲ੍ਹ ਕੀੜਾ ਲੱਗ ਜਾਂਦਾ, ਸੁਸਰੀ ਵਗੈਰਾ ਲੱਗ ਜਾਂਦੀ ਆ। ਤਾਂ ਉਹਦੇ ਕਰਕੇ ਮੈਂ ਮੰਗਵਾਈਆਂ ਵੀ ਥੋੜ੍ਹੀਆਂ ਥੋੜ੍ਹੀਆਂ ਹੀ ਸੀਗੀਆਂ। ਮੈਂ ਕਿਹਾ ਵੀ ਹਿਸਾਬ ਦੀਆਂ ਹੀ ਲੈ ਕੇ ਆਇਓ, ਕਿਉਂਕਿ ਸਾਂਭਣੀਆਂ ਬਹੁਤ ਔਖੀਆਂ ਆ ਨਾ, ਚੀਜ਼ਾਂ ਲਿਆਉਣੀਆਂ ਸੌਖੀਆਂ, ਸੰਭਾਲਣੀਆਂ ਬਹੁਤ ਔਖੀਆਂ ਆ। ਅਤੇ ਫਿਰ ਜਦੋਂ ਕੀੜਾ ਲੱਗ ਜਾਂਦਾ ਆ, ਸੁਸਰੀ ਵਗੈਰਾ ਹੁੰਦੀ ਆ, ਫਿਰ ਉਹਨਾਂ ਨੂੰ ਖਾਣ ਨੂੰ ਵੀ ਜੀਅ ਨਹੀਂ ਕਰਦਾ ਹੈ ਨਾ। ਅਤੇ ਹੁਣ ਧੁੱਪ ਵੀ ਤੁਹਾਨੂੰ ਪਤਾ ਹੀ ਹੈ ਕਿੰਨੀ ਕੁ ਚੱਜ ਦੀ ਨਿਕਲ ਰਹੀ ਹੈ, ਤਕਰੀਬਨ ਜੇ ਧੁੱਪ ਨਿਕਲਦੀ ਹੈ ਤਾਂ ਸ਼ਾਮ ਤੱਕ ਮੀਂਹ ਆ ਜਾਂਦਾ ਆ। ਅੱਜ ਵੀ ਮਤਲਬ ਕਿ ਬੁੱਧਵਾਰ ਦਾ ਦਿਨ ਆ, ਬਾਰਿਸ਼ ਹਟੀ ਹੋਈ ਆ ਅਤੇ ਧੁੱਪ ਹੈਗੀ ਆ, ਪਰ ਮੀਂਹ ਦੱਸਿਆ ਹੋਇਆ ਅੱਜ ਵੀ, ਕੋਈ ਪਤਾ ਨਹੀਂ ਕਦ ਮੀਂਹ ਆ ਜਾਵੇ। ਅਤੇ ਜਦੋਂ ਹੁਣ ਮੈਂ ਵਾਇਸ ਓਵਰ ਦੇ ਰਹੀ ਹਾਂ, ਤਕਰੀਬਨ ਉਦੋਂ ਮੀਂਹ ਆਪਣੇ ਮਤਲਬ ਕਿ ਬੁੱਧਵਾਰ ਨੂੰ ਨਹੀਂ, ਵੀਰਵਾਰ ਨੂੰ ਮੀਂਹ ਆ ਗਿਆ ਸੀ ਆਪਣੇ, ਕਿਉਂਕਿ ਕੱਲ੍ਹ ਮੇਰੇ ਤੋਂ ਮਤਲਬ ਵੀਡੀਓ ਜਿਹੜੀ ਆ ਸ਼ੁਰੂ ਤਾਂ ਕਰ ਲਈ ਸੀ, ਮਤਲਬ ਕਿ ਐਡਿਟ ਨਹੀਂ ਕਰ ਹੋਈ, ਕਿਉਂਕਿ ਮੇਰੇ ਦੰਦਾਂ ਵਿੱਚ ਨਾ ਜਾੜਾਂ ਵਿੱਚ ਬਹੁਤ ਪ੍ਰੋਬਲਮ ਹੋਈ ਹੋਈ ਸੀਗੀ, ਉਹਦੇ ਕਰਕੇ ਜਿਹੜੀ ਵੀਡੀਓ ਐਡਿਟ ਕਰਨ ਤੋਂ ਪਈ ਸੀਗੀ। ਮੈਨੂੰ ਲੱਗਦਾ ਅੱਜ ਸੈਚਰਡੇ ਆ ਜਿੱਦਣ ਮੈਂ ਵੀਡੀਓ ਐਡਿਟ ਕਰ ਰਹੀ ਹਾਂ ਅਤੇ ਵਾਇਸ ਓਵਰ ਕਰ ਰਹੀ ਹਾਂ, ਕਿਉਂਕਿ ਕਾਫੀ ਪੇਨ ਸੀਗਾ ਦੰਦਾਂ ਦੇ ਵਿੱਚ।
ਉਹਦੇ ਕਰਕੇ ਫਿਰ ਕਿਸੇ ਕੰਮ ਨੂੰ ਦਿਲ ਨਹੀਂ ਕੀਤਾ ਹੈਗਾ। ਅਤੇ ਉੱਦਣ ਵੀ ਵੈਡਨਸਡੇ ਵਾਲੇ ਦਿਨ ਮੌਸਮ ਬਹੁਤ ਵਧੀਆ ਸੀ, ਤਾਂ ਸ਼ੁਕਰ ਆ ਸਵੇਰੇ ਸਵੇਰੇ ਮੇਰਾ ਜਿਹੜਾ ਸਾਰਾ ਕੰਮ ਘਰ ਦਾ ਨਿਬੜ ਗਿਆ ਸੀ, ਨਹੀਂ ਤਾਂ ਉਸ ਤੋਂ ਬਾਅਦ ਦੁਪਹਿਰੋਂ ਬਾਅਦ ਤਾਂ ਫਿਰ ਮੇਰੀ ਬਹੁਤ ਤਬੀਅਤ ਖਰਾਬ ਹੋ ਗਈ ਸੀਗੀ। ਅਤੇ ਇੱਧਰ ਦੇਖੋ, ਤੁਹਾਡੇ ਨਾਲ ਗੱਲਾਂ ਕਰਦੇ ਕਰਦੇ ਆਪਾਂ ਸਾਰੀਆਂ ਚੀਜ਼ਾਂ ਜਿਹੜੀਆਂ ਡੱਬਿਆਂ ਵਿੱਚ ਪਾ ਲਿੱਤੀਆਂ। ਹੁਣ ਨਾਲ ਦੀ ਨਾਲ ਜਿਹੜੀ ਆ ਮੈਂ ਕਿਚਨ ਵੀ ਕਲੀਨ ਕਰ ਲੂੰਗੀ, ਕਿਉਂਕਿ ਇਹ ਹੈ ਨਾ ਵੀ ਹੁਣ ਕਿਚਨ ਦੇ ਵਿੱਚ ਵੀ ਸਫਾਈ ਕਰਕੇ ਫਿਰ ਜਿਹੜੇ ਡੱਬੇ ਵਗੈਰਾ ਲਗਾਉਂਗੀ। ਅਤੇ ਸਮੈਲ ਹੀ ਸਮੈਲ ਹੋਈ ਪਈ ਆ ਘਰਾਂ ਦੇ ਵਿੱਚੋਂ ਬਰਸਾਤ ਦੀ, ਕਿਉਂਕਿ ਬਾਰਿਸ਼ ਲਗਾਤਾਰ ਪੈਣ ਨਾਲ ਇੱਕ ਮਿੰਟ ਵੀ ਜਿਹੜੀ ਬਾਰਿਸ਼ ਨਹੀਂ ਰੁਕੀ ਹੈਗੀ। ਤਿੰਨ ਦਿਨ ਲਗਾਤਾਰ ਬਾਰਿਸ਼ ਹੋਈ ਆ, ਤਾਂ ਉਹਦੇ ਕਰਕੇ ਹੁਣ ਘਰਾਂ ਦੇ ਵਿੱਚ ਸਲਾਬਾ ਹੀ ਸਲਾਬਾ ਹੋਇਆ ਪਿਆ ਆ। ਅਤੇ ਪੋਚੇ ਵਗੈਰਾ ਦੀ ਵੀ ਜਿੱਦਾਂ ਆਪਾਂ ਲਾਉਂਦੇ ਹਾਂ, ਉਹਦੀ ਵੀ ਸਮੈਲ ਆਉਂਦੀ ਆ। ਅਤੇ ਹੁਣ ਮੈਂ ਨਾ ਫਟਾਫਟ ਜਿਹੜਾ ਸਫਾਈਆਂ ਲੱਗੀ ਹੋਈ ਸੀਗੀ, ਮੈਂ ਕਿਹਾ ਕਿਚਨ ਦੇ ਵਿੱਚ ਵੀ ਮੈਂ ਡੱਬੇ ਵਗੈਰਾ ਬੋਕਸਾਂ ਦੇ ਵਿੱਚ ਨਾ ਸਾਫ਼ ਕਰਕੇ ਲਗਾਉਂਦੀ ਹਾਂ ਅਤੇ ਫਰਨੈਲ ਵਗੈਰਾ ਦਾ ਪੋਚਾ ਲਗਾਵਾਂਗੇ, ਜਿਹਦੇ ਨਾਲ ਘਰ ਦੇ ਵਿੱਚੋਂ ਅੱਛੀ ਜਿਹੀ ਸਮੈਲ ਆਉਣ ਲੱਗ ਜਾਵੇ। ਅਤੇ ਬੱਚੇ ਹਾਲੇ ਸੋਏ ਹੋਏ ਸੀਗੇ, ਮੈਂ ਜਗਾਇਆ ਨਹੀਂ, ਕਿਉਂਕਿ ਉਹਨਾਂ ਦੇ ਉੱਠਣ ਨਾਲ ਨਾ ਖਲਾਰਾ ਹੀ ਵੱਧਦਾ ਆ, ਖਲਾਰਾ ਘੱਟਦਾ ਨਹੀਂ ਹੈਗਾ। ਕਰਵਾ ਤਾਂ ਦਿੰਦੇ ਆ ਨਾਲ, ਪਰ ਮੈਨੂੰ ਲੱਗਦਾ ਵੀ ਫਿਰ ਮੈਨੂੰ ਖੁਦ ਸਾਂਭਣਾ ਵਧੀਆ ਲੱਗਦਾ। ਫਿਰ ਉਹ ਪੁੱਛੀ ਜਾਂਦੇ ਆਹ ਕਿੱਦਾਂ ਕਰਨਾ, ਆਹ ਕਿੱਦਾਂ। ਇਹਦੇ ਨਾਲ ਫਿਰ ਇਹ ਹੁੰਦਾ ਮੈਂ ਆਪ ਹੀ ਕਰ ਲਵਾਂ। ਅਤੇ ਇੱਧਰ ਹੁਣ ਮੈਂ ਫਟਾਫਟ ਕਿਚਨ ਦੇ ਵਿੱਚ ਲੱਗ ਗਈ ਸੀ ਆ ਕੇ ਕਿਚਨ ਕਲੀਨ ਕਰਨ, ਅਤੇ ਨਾਲ ਦੇ ਨਾਲ ਜਿਹੜੇ ਆਪਾਂ ਡੱਬਿਆਂ 'ਚ ਹੁਣ ਦਾਲਾਂ ਵਗੈਰਾ ਪਾਈਆਂ, ਉਹ ਵੀ ਆਪਾਂ ਸਾਫ਼ ਕਰਕੇ ਸਾਰਾ ਡੱਬੇ ਜਿਹੜੇ ਆ ਲਗਾ ਦਿੰਦੇ ਆ। ਅਤੇ ਬਣੇ ਰਹੋ ਵੀਡੀਓ ਦੇ ਵਿੱਚ ਇੱਦਾਂ ਹੀ। ਇੱਧਰ ਕਿਚਨ ਦੇ ਡੱਬੇ ਵਗੈਰਾ ਮੈਂ ਲਗਾ ਕੇ ਆ ਗਈ ਸੀ ਆਪਣਾ ਕਰੋਕਰੀ ਦਾ ਸਮਾਨ ਸੰਭਾਲਣ, ਕਿਉਂਕਿ ਜਦੋਂ ਇੱਕ ਵਾਰੀ ਬੱਚੇ ਕੱਢ ਲੈਣ ਨਾ, ਫਿਰ ਉਹ ਵਿੱਚ ਬਹੁਤ ਔਖਾ ਲਗਾਉਂਦੇ ਆ। ਇਹ ਵੀ ਜੇ ਕਹਿ ਦੋ ਤਾਂ ਰੱਖ ਦਿੰਦੇ ਆ, ਨਹੀਂ ਤਾਂ ਪਏ ਰਵੇ। ਅਤੇ ਕੁਛ ਨਮਕ ਦੇ ਪੈਕਟ ਜਿਵੇਂ ਹਲਦੀ ਦੇ, ਉਹ ਮੈਨੂੰ ਅਲਮਾਰੀ ਵਿੱਚ ਇੱਥੇ ਰੱਖਣੇ ਸੀਗੇ। ਫਿਰ ਨਾਲ ਹੀ ਆਪਾਂ ਕਰੋਕਰੀ ਵਗੈਰਾ ਵੀ ਜਿਹੜੀ ਆ ਵਿੱਚ ਸਹੀ ਢੰਗ ਨਾਲ ਲਗਾ ਦਿੰਦੇ ਹਾਂ। ਬਾਹਰ ਪਈ ਤਾਂ ਬੱਚੇ ਬਸ ਨਾ ਤੋੜ ਭੰਨ ਕਰਦੇ ਆ ਜੇ ਉਹਨਾਂ ਨੂੰ ਕਹਿ ਦੋ।
ਤੇ ਇਹ ਲਗਾ ਕੇ ਹੁਣ ਆਪਾਂ ਕਰ ਦਾਂਗੇ ਡਾਈਨਿੰਗ ਟੇਬਲ ਕਲੀਨ ਤੇ ਨਾਲ ਹੀ ਆਪਾਂ ਚੱਕ ਲਾਂਗੇ ਹੁਣ ਝਾੜੂ। ਇੱਥੇ ਬੱਚੇ ਵੀ ਹੁਣ ਉੱਠ ਚੁੱਕੇ ਸੀ, ਉਹ ਆਪਣੀ ਚਾਹ ਵਗੈਰਾ ਨੂੰ ਲੱਗ ਗਏ ਆ ਤੇ ਮੈਂ ਉਹਨਾਂ ਨੂੰ ਕਹਿ ਦਿੱਤਾ ਸੀ, ਮੈਂ ਕਿਹਾ ਤੁਸੀਂ ਹੁਣ ਚਾਹ ਪੀ ਕੇ ਆਪਣੇ ਬਿਸਤਰੇ ਵਗੈਰਾ ਚੱਕੋ, ਜਾਨੂੰ ਜਿਹੜਾ ਆ ਮੈਂ ਇੱਧਰ ਦੀ ਜਿਹੜੀ ਆ ਕਲੀਨਿੰਗ ਕਰ ਦੇਵਾਂ ਕਿਚਨ ਏਰੀਏ ਦੀ। ਡਾਈਨਿੰਗ ਟੇਬਲ ਨੂੰ ਕਲੀਨ ਕਰਨ ਲੱਗ ਗਈ ਸੀਗੀ। ਮਤਲਬ ਜਗ੍ਹਾ ਜਗ੍ਹਾ ਅੱਜ ਇੰਨਾ ਜ਼ਿਆਦਾ ਖਲਾਰਾ ਲੱਗ ਰਿਹਾ ਸੀ ਨਾ, ਇੰਨਾ ਜ਼ਿਆਦਾ ਖਲਾਰਾ, ਮੇਰੀ ਮਤਲਬ ਕਿ ਸਾਰੀ ਦਿਹਾੜੀ ਅੱਜ ਕਲੀਨਿੰਗ ਨੂੰ ਹੀ ਲੱਗ ਗਈ, ਬਹੁਤ ਜ਼ਿਆਦਾ ਖਲਾਰਾ ਸੀਗਾ। ਅਤੇ ਬੱਚਿਆਂ ਨੂੰ ਲਾ ਕੇ ਤਾਂ ਫਿਰ ਜ਼ਿਆਦਾ ਖਲਾਰਾ ਵਧਾਉਣ ਵਾਲਾ ਕੰਮ ਹੋ ਜਾਂਦਾ ਹੈ। ਉਹ ਨਾ ਕੰਮ ਸਾਰਾ ਕਰਦੇ ਹੈਗੇ ਆ, ਪਰ ਉਹਦਾ ਕਹਿਣਾ ਰੋ ਰੋ ਕੇ, ਬੱਚਿਆਂ ਦਾ ਕੰਮ ਆ ਰੋ ਰੋ ਕੇ ਕੰਮ ਕਰਨਾ। ਅਤੇ ਪਰ ਚਲੋ ਫਿਰ ਵੀ ਉਹਨਾਂ ਨੇ ਮੇਰੇ ਨਾਲ ਬਹੁਤ ਹੈਲਪ ਕਰਵਾਈ। ਅਤੇ ਕਿਉਂਕਿ ਛੁੱਟੀਆਂ ਹੋਈਆਂ ਹੋਈਆਂ ਹੁਣ ਬੱਚਿਆਂ ਨੂੰ, ਬਾਰਿਸ਼ਾਂ ਕਰਕੇ ਛੁੱਟੀਆਂ ਹੋ ਗਈਆਂ। ਅਤੇ ਇੱਧਰ ਆ ਗਈ ਸੀ ਜੀ ਮੈਂ ਡਾਈਨਿੰਗ ਟੇਬਲ ਕਲੀਨ ਕਰਕੇ ਬੈੱਡ ਸ਼ੀਟ ਚੇਂਜ ਕਰਨ, ਕਿਉਂਕਿ ਬੈੱਡ ਸ਼ੀਟਾਂ 'ਤੇ ਵੀ ਗਿੱਲੇ ਸਿੱਲੇ ਪੈਰ ਲੈ ਲੈ ਕੇ ਨਾ ਬੱਚਿਆਂ ਨੇ ਬਹੁਤ ਜ਼ਿਆਦਾ ਹੁੰਬਸ ਜਿਹੀ ਹੋਈ ਹੋਈ ਅੱਜ ਘਰ ਦੇ ਵਿੱਚ। ਮੈਂ ਕਿਹਾ ਸਾਰੀਆਂ ਬੈੱਡ ਸ਼ੀਟਾਂ ਚੇਂਜ ਕਰ ਦਿਉ, ਧੁੱਪ ਨਿਕਲੀ ਹੈ, ਸਾਰੀਆਂ ਧੋ ਦੇਣੀਆਂ। ਇੱਥੇ ਤੱਕ ਕਿ ਮੈਂ ਜਿਹੜਾ ਆਪਣਾ ਖੇਤਾਂ ਵਾਲੇ ਘਰ ਉੱਥੋਂ ਵੀ ਲਿਆ ਕੇ ਸਾਰੀਆਂ ਚਾਦਰਾਂ ਜਿਹੜੀਆਂ ਆ ਧੋ ਦਿੱਤੀਆਂ ਸੀਗੀਆਂ, ਕਿਉਂਕਿ ਉੱਧਰ ਵੀ ਬੈੱਡ ਵਗੈਰਾ ਆਪਣੇ ਲੱਗੇ ਹੋਏ ਆ, ਉੱਥੇ ਵਾਲੀਆਂ ਚਾਦਰਾਂ ਵੀ ਲਿਆ ਕੇ ਅੱਜ ਜਿਹੜੀਆਂ ਸਾਰੀਆਂ ਵਾਸ਼ ਕਰ ਦਿੱਤੀਆਂ। ਅਤੇ ਇੱਧਰ ਲੱਗ ਗਈ ਸੀਗੀ ਮੈਂ ਅੰਦਰ ਦੀਆਂ ਬੈੱਡ ਸ਼ੀਟਾਂ ਚੇਂਜ ਕਰਨ ਅਤੇ ਬੱਚੇ ਲੱਗ ਗਏ ਸੀਗੇ ਬਾਕੀ ਰੂਮਸ ਦੀਆਂ ਚੇਂਜ ਕਰਨ ਵਾਸਤੇ। ਉਹਨਾਂ ਨੇ ਫਿਰ ਮੈਨੂੰ ਕਹਿ ਦਿੱਤਾ ਸੀ, ਮੰਮਾ ਬੈੱਡ ਸ਼ੀਟਾਂ ਅਸੀਂ ਚੇਂਜ ਕਰਦੇ ਹਾਂ, ਬਾਕੀ ਤੁਸੀਂ ਹੁਣ ਆਹ ਕਰ ਦਿਓ ਅਤੇ ਬਾਕੀ ਅਸੀਂ ਕਰ ਦਿੰਦੇ ਹਾਂ ਬੈੱਡ ਸ਼ੀਟਾਂ ਚੇਂਜ। ਅਤੇ ਮੈਂ ਕਿਹਾ ਚਲੋ ਠੀਕ ਆ। ਫਿਰ ਉਹ ਲੱਗ ਗਏ ਸੀਗੇ ਆਟਾ ਵਗੈਰਾ ਗੁੰਨ ਕੇ, ਉਹ ਕਹਿੰਦੇ ਮੰਮਾ ਚਲੋ ਤੁਸੀਂ ਕਲੀਨਿੰਗ ਦਾ ਕਰੋ ਅੱਜ, ਅੱਜ ਅਸੀਂ ਰੋਟੀ ਵਗੈਰਾ ਦਾ ਕਰ ਲੈਂਦੇ ਹਾਂ। ਅਤੇ ਰੋਟੀ ਵਗੈਰਾ ਦੇ ਨੂੰ ਉਹ ਲੱਗ ਗਏ ਸੀਗੇ ਬੱਚੇ ਅਤੇ ਮੈਂ ਕਲੀਨਿੰਗ ਨੂੰ ਲੱਗ ਗਈ ਸੀਗੀ। ਮੈਂ ਕਿਹਾ ਨਹੀਂ, ਮੈਂ ਆਪਣੇ ਹੱਥੀਂ ਕਲੀਨਿੰਗ ਕਰਦੀ ਹਾਂ, ਸਬਰ ਜਿਹਾ ਨਹੀਂ ਆਉਂਦਾ ਬੱਚਿਆਂ ਤੋਂ ਕਲੀਨਿੰਗ ਕਰਾ ਕੇ ਨਾ। ਫਿਰ ਇਹ ਹੁੰਦਾ ਬੱਚਿਆਂ ਨੇ ਇੱਥੇ ਪਤਾ ਨਹੀਂ ਹੱਥ ਫੇਰਿਆ ਹੋਣਾ, ਇੱਥੇ ਸਫਾਈ ਕੀਤੀ ਹੋਣੀ ਆ ਕਿ ਨਹੀਂ ਕੀਤੀ ਹੋਣੀ। ਲਓ ਜੀ, ਹੁਣ ਲੱਗ ਗਏ ਸੀ ਆਪਾਂ ਝਾੜੂ ਲਗਾਉਣ, ਕਿਉਂਕਿ ਕੰਮ ਬਾਹਰ ਦਾ ਤਕਰੀਬਨ ਬੱਚਿਆਂ ਨੇ ਸੰਭਾਲ ਦਿੱਤਾ ਸੀ, ਕੱਪੜੇ ਵਗੈਰਾ ਬਾਹਰ ਧੁੱਪੇ ਪਾ ਦਿੱਤੇ ਸੀ ਬੱਚਿਆਂ ਨੇ ਨਾਲ ਦੀ ਨਾਲ ਮਸ਼ੀਨ ਚੋਂ ਕੱਢ ਕੇ, ਅਤੇ ਮੈਂ ਫਿਰ ਝਾੜੂ ਚੱਕ ਲਿੱਤਾ ਸੀਗਾ। ਫਿਰ ਥੋੜ੍ਹੀ ਜਿਹੀ ਹੈਲਪ ਬੱਚਿਆਂ ਦੀ ਮਿਲ ਗਈ ਸੀਗੀ, ਉਹਦੇ ਨਾਲ ਬਹੁਤ ਜ਼ਿਆਦਾ ਜਿਹੜਾ ਕੰਮ ਨੂੰ ਨਾ ਫਰਕ ਪੈ ਗਿਆ ਸੀਗਾ, ਕਿਉਂਕਿ ਕੋਈ ਰਸੋਈ ਦਾ ਕੰਮ ਰੋਟੀ ਦਾ ਸੰਭਾਲ ਲਵੇ ਉਹ ਬਹੁਤ ਵੱਡੀ ਗੱਲ ਹੋ ਜਾਂਦੀ ਹੈ। ਫਿਰ ਬਰਤਨ ਵਗੈਰਾ ਜਿਹੜੇ ਸੀਗੇ ਰੋਟੀ ਵਾਲੇ, ਰੋਟੀ ਪਕਾਉਣੀ, ਉਹ ਬੱਚਿਆਂ ਨੇ ਕਰ ਦਿੱਤਾ ਸੀਗਾ ਅਤੇ ਮੈਂ ਆਪਣਾ ਡੀਪ ਕਲੀਨਿੰਗ ਨੂੰ ਲੱਗੀ ਰਹੀ। ਮੈਂ ਕਿਹਾ ਨਹੀਂ, ਮੈਂ ਆਪਣੇ ਢੰਗ ਨਾਲ ਕਰਦੀ ਹਾਂ। ਅਤੇ ਇੱਧਰ ਹੁਣ ਆਪਾਂ ਝਾੜੂ ਲਗਾ ਲਾਂਗੇ, ਝਾੜੂ ਲਗਾ ਕੇ ਫਿਰ ਲੱਗਦੇ ਹਾਂ ਆਪਾਂ ਪੋਚੇ ਵਗੈਰਾ ਨੂੰ। ਅੱਜ ਮੈਨੂੰ ਤਕਰੀਬਨ ਬਾਰਾਂ ਸਾਢੇ ਬਾਰਾਂ ਦਾ ਟਾਈਮ ਹੋ ਗਿਆ ਸੀਗਾ ਕਲੀਨਿੰਗ ਕਰਦੇ ਹੋਏ, ਅਤੇ ਕਿਉਂਕਿ ਦੋ ਤਿੰਨ ਦਿਨਾਂ ਤੋਂ ਨਾ ਉਨੀ ਅੱਛੀ ਤਰ੍ਹਾਂ ਨਾਲ ਕਲੀਨਿੰਗ ਨਹੀਂ ਹੋਈ। ਝਾੜੂ ਪੋਚਾ ਲੱਗਦਾ ਤਾਂ ਬਾਰਿਸ਼ ਵਿੱਚ ਵੀ ਦੇਖੋ ਕੋਈ ਕੰਮ ਛੱਡਦਾ ਹੁੰਦਾ ਨਹੀਂ ਵੀ ਆਪਾਂ ਕਹੀਏ ਵੀ ਬਾਰਿਸ਼ ਵਿੱਚ ਆਪਾਂ ਜਮਾਂ ਹੀ ਝਾੜੂ ਪੋਚਾ ਨਹੀਂ ਕੀਤਾ। ਹਾਂ, ਪਰ ਝਾੜੂ ਪੋਚਾ ਜਿੰਨਾ ਆਪਾਂ ਜਿੱਦਾਂ ਇੱਦਾਂ ਸਾਫ਼ ਮੌਸਮ ਦੇ ਵਿੱਚ ਕਰਦੇ ਹਾਂ, ਉਸ ਢੰਗ ਨਾਲ ਨਹੀਂ ਝਾੜੂ ਪੋਚਾ ਆਪਣਾ ਹੁੰਦਾ ਹੈਗਾ, ਕਿਉਂਕਿ ਉਸ ਉਹ ਗਿੱਲੇ ਸਿੱਲੇ ਪੈਰਾਂ ਨਾਲ ਫਰਸ਼ ਚਿਪਕਿਆ ਚਿਪਕਿਆ ਜਿਹਾ ਹੋ ਜਾਂਦਾ ਹੈ ਜਦੋਂ ਆਪਾਂ ਬਾਹਰੋਂ ਦੀ ਮੀਂਹ ਦੇ ਵਿੱਚੋਂ ਦੀ ਗਿੱਲੇ ਪੈਰ ਲੈ ਕੇ ਅੰਦਰ ਆਉਂਦੇ ਹਾਂ ਨਾ, ਉਹਨਾਂ ਫਰਸ਼ ਚਿਪਕਿਆ ਚਿਪਕਿਆ ਜਿਹਾ ਹੋ ਜਾਂਦਾ। ਜਦੋਂ ਆਪਾਂ ਝਾੜੂ ਲਗਾਉਂਦੇ ਹਾਂ, ਉਨੀ ਮਿੱਟੀ ਜੰਮ ਜਾਂਦੀ ਹੈ ਨਾ। ਪੋਚਾ ਲਗਾਓ, ਉਸ ਤੋਂ ਬਾਅਦ ਪੋਚਾ ਵੀ ਚੱਜ ਨਾਲ ਨਹੀਂ ਸੁੱਕਦਾ ਹੈਗਾ। ਉਹਦੇ ਕਰਕੇ ਨਾ ਅੱਜ ਫਰਸ਼ ਇੰਨੇ ਗੰਦੇ ਲੱਗ ਰਹੇ ਸੀਗੇ। ਫਿਰ ਮੈਂ ਕੀ ਕੀਤਾ, ਫਰਨੈਲ ਅਤੇ ਸਰਫ ਪਾ ਕੇ ਅੱਜ ਅੱਛੀ ਤਰ੍ਹਾਂ ਨਾਲ ਜਿਹੜੇ ਪੋਚੇ ਖੁਦ ਲਗਾਏ। ਬੱਚੇ ਕਹਿ ਰਹੇ ਸੀ ਚਲੋ ਅਸੀਂ ਤੁਹਾਡੀ ਥੋੜ੍ਹੀ ਜਿਹੀ ਹੈਲਪ ਝਾੜੂ ਪੋਚੇ 'ਚ ਕਰ ਦਿੰਦੇ ਹਾਂ। ਮੈਂ ਕਿਹਾ ਨਹੀਂ, ਤੁਸੀਂ ਕਿਚਨ ਹੀ ਸੰਭਾਲ ਲਓ, ਰੋਟੀ ਵਗੈਰਾ ਹੀ ਬਣਾ ਕੇ ਦੇ ਦਿਓ, ਇਹੀ ਬਹੁਤ ਆ ਤੁਹਾਡੇ ਵਾਸਤੇ। ਅਤੇ ਕਰ ਲੈਂਦੇ ਆ ਬੱਚੇ, ਰੋਟੀ ਪਾਣੀ ਦਾ ਕੰਮ ਵੀ ਕਰ ਲੈਂਦੇ ਆ, ਝਾੜੂ ਪੋਚੇ ਦਾ ਵੀ ਕਰ ਲੈਂਦੇ ਆ। ਪਰ ਕਹਿੰਦੇ ਹੁੰਦੇ ਨਾ, ਮਾਵਾਂ ਦੇ ਦਿਲ ਨੂੰ ਤਸੱਲੀ ਨਹੀਂ ਆਉਂਦੀ ਵੀ ਜਦੋਂ ਆਪਾਂ ਆਪ ਹੱਥ ਨਾਲ ਘਰ ਦੇ ਵਿੱਚ ਨਾ ਚੰਗੀ ਤਰ੍ਹਾਂ ਫੇਰੀਏ। ਅਤੇ ਚਲੋ ਇੱਧਰ ਆਪਾਂ ਫਟਾਫਟ ਲਾ ਲਈਏ ਹੁਣ ਝਾੜੂ, ਫਿਰ ਸ਼ੁਰੂ ਹੁੰਦੇ ਹਾਂ ਜੀ ਪੋਚੇ ਨੂੰ, ਫਿਰ ਲਾਉਂਦੇ ਹਾਂ ਆਪਾਂ ਪੋਚਾ। ਇੱਧਰ ਸ਼ੁਰੂ ਹੋ ਗਈ ਸੀ ਜੀ ਹੁਣ ਮੈਂ ਪੋਚੇ ਨੂੰ। ਪਹਿਲਾਂ ਮੈਂ ਡਾਈਨਿੰਗ ਟੇਬਲ ਦੇ ਨੀਚੇ ਪੋਚਾ ਲਾ ਕੇ ਪਹਿਲਾਂ ਉਹਦੀਆਂ ਚੇਅਰਸ ਸੈੱਟ ਕਰਤੀ ਹਾਂ ਅਤੇ ਹੁਣ ਜਿਹੜੇ ਬਾਕੀ ਦੇ ਰੂਮਸ ਵਗੈਰਾ ਉਹਨਾਂ ਦੇ ਵਿੱਚ ਜਿਹੜਾ ਹੈ ਪੋਚਾ ਲਗਾ ਦਈਏ ਫਟਾਫਟ। ਅਤੇ ਕਿਚਨ ਵਿੱਚੋਂ ਮੈਂ ਲਗਾ ਦਿੱਤਾ ਪਹਿਲਾਂ ਹੀ, ਕਿਚਨ ਦੇ ਵਿੱਚੋਂ ਲਗਾ ਕੇ ਡਾਈਨਿੰਗ ਟੇਬਲ ਨੀਚੇ ਲਾ ਕੇ ਫਿਰ ਮੈਂ ਜਿਹੜੀ ਵੀਡੀਓ ਸ਼ੁਰੂ ਕੀਤੀ ਸੀਗੀ। ਅਤੇ ਤੁਹਾਨੂੰ ਪਤਾ ਜੇ ਵੀਡੀਓ ਹੀ ਬਣਾਈ ਜਾਓ ਤਾਂ ਫਿਰ ਵੀਡੀਓ 'ਤੇ ਹੀ ਕੰਮ ਰਹਿ ਜਾਂਦਾ ਆ, ਫਿਰ ਜਿਹੜਾ ਆ ਕੰਮ ਜਿਹੜਾ ਹੁੰਦਾ ਫਟਾਫਟ ਨਹੀਂ ਹੁੰਦਾ। ਅੱਜ ਵੈਸੇ ਵੀ ਮੈਨੂੰ ਕੰਮ ਕਰਦੇ ਨੂੰ ਬਹੁਤ ਟਾਈਮ ਹੋ ਗਿਆ ਸੀਗਾ ਅਤੇ ਵਿੱਚ ਵਿੱਚ ਵੀਡੀਓ ਵੀ ਬਣਾਈ ਗਈ ਅਤੇ ਵਿੱਚ ਵਿੱਚ ਜਿਹੜਾ ਕਹਿੰਦੇ ਹੁੰਦੇ ਆ ਕੰਮ ਵੀ ਆਪਾਂ ਆਪਣਾ ਕੰਟੀਨਿਊ ਰੱਖਿਆ। ਅਤੇ ਇੱਧਰ ਹੁਣ ਪੋਚੇ ਲਾ ਕੇ ਅਤੇ ਨਾਲ ਦੀ ਨਾਲ ਸਾਰੇ ਰੂਮਸ ਦੇ ਵਿੱਚ ਪੋਚੇ ਲਾ ਦਾਂਗੇ ਅਤੇ ਫਿਰ ਆ ਜਾਂਗੇ ਆਪਾਂ ਵਾਸ਼ ਬੇਸਿਨ ਵਗੈਰਾ ਕਲੀਨ ਕਰਨ ਵਾਸਤੇ, ਅਤੇ ਉਹ ਵੀ ਬਹੁਤ ਜ਼ਰੂਰੀ ਆ। ਅਤੇ ਇੱਥੇ ਹਾਰਪਿਕ ਵਗੈਰਾ ਮੈਂ ਪਹਿਲਾਂ ਹੀ ਪਾ ਦਿੱਤੀ ਸੀਗੀ ਝਾੜੂ ਜਦੋਂ ਲਗਾਇਆ ਉਦੋਂ ਹੀ, ਅਤੇ ਕਲੀਨ ਨਹੀਂ ਸੀ ਕੀਤਾ। ਕਲੀਨ ਮੈਂ ਕਰਦੀ ਹੁੰਦੀ ਹਾਂ ਇਹਨੂੰ ਪੋਚਾ ਲਗਾਉਣ ਵੇਲੇ, ਕਿਉਂਕਿ ਜੇ ਝਾੜੂ ਲਗਾਉਣ ਦੇ ਤੋਂ ਪਹਿਲਾਂ ਕਰ ਦੋ ਨਾ, ਫਿਰ ਮਿੱਟੀ ਜੰਮ ਜਾਂਦੀ ਆ, ਉਹ ਪਾਣੀ ਵਗੈਰਾ ਨੀਚੇ ਫਰਸ਼ 'ਤੇ ਗਿਰਦਾ ਹੀ ਗਿਰਦਾ ਆ। ਜਿੰਨਾ ਮਰਜ਼ੀ ਆਪਾਂ ਸਾਂਭ ਸੰਭਾਲ ਕੇ ਜਿਹੜਾ ਵਾਸ਼ ਬੇਸਿਨ ਕਲੀਨ ਕਰ ਲਈਏ, ਜਿਹੜੇ ਆਪਣੇ ਅੰਦਰ ਹੋਲ ਦੇ ਵਿੱਚ ਆ ਉਹਦੇ ਉੱਤੋਂ ਪਾਣੀ ਦੇ ਛਿੱਟੇ ਨੀਚੇ ਆਉਂਦੇ ਹੀ ਆਉਂਦੇ ਆ। ਅਤੇ ਫਿਰ ਉਹ ਮੈਂ ਕਰਦੀ ਹੁੰਦੀ ਹਾਂ ਝਾੜੂ ਲਗਾਉਣ ਤੋਂ ਬਾਅਦ, ਪੋਚਾ ਲਗਾਉਣ ਤੋਂ ਪਹਿਲਾਂ ਜਿਹੜਾ ਇਹ ਸ਼ੈਂਕ ਮੈਂ ਕਲੀਨ ਕਰਦੀ ਹੁੰਦੀ ਹਾਂ ਡੇਲੀ। ਹੁਣ ਤਾਂ ਮੈਂ ਕਹਿੰਦੀ ਹਾਂ ਵੀ ਤਿੰਨ ਦਿਨ ਤੋਂ ਬਿਲਕੁਲ ਨਹੀਂ ਸੀ ਕਲੀਨ ਹੋਇਆ। ਅੱਜ ਇਹਨੂੰ ਦੇਖ ਕੇ ਮੈਨੂੰ ਘਬਰਾਹਟ ਹੋ ਰਹੀ ਸੀਗੀ। ਮੇਨ ਤਾਂ ਮੈਨੂੰ ਇਹਨੂੰ ਦੇਖ ਦੇਖ ਕੇ ਗੁੱਸਾ ਵਾਸ਼ ਬੇਸਿਨ ਨੂੰ ਆ ਰਿਹਾ ਸੀਗਾ ਵੀ ਇਹਨੂੰ ਮੈਂ ਪਹਿਲਾਂ ਇਹਦਾ ਕੰਮ ਨਿਬੇੜਾਂ ਹੈ ਨਾ। ਅਤੇ ਫਿਰ ਮੈਂ ਫਟਾਫਟ ਲੱਗ ਗਈ ਸੀ ਪੋਚਾ ਅੱਧ ਵਿਚਾਲੇ ਛੱਡ ਕੇ ਇਹਨੂੰ, ਕਿਉਂਕਿ ਫਿਰ ਇਹ ਆ ਵੀ ਫਿਰ ਇੱਥੇ ਵੀ ਨਾਲ ਦੀ ਨਾਲ ਪੋਚਾ ਲੱਗ ਜੂਗਾ, ਨਹੀਂ ਤਾਂ ਚਿੱਕੜ ਫਿਰ ਇੱਥੇ ਰਹਿ ਜਾਣਾ ਇੱਦਾਂ ਹੀ ਚਿੱਕੜ ਹੋਇਆ। ਹੁਣ ਇੱਕ ਵਾਰੀ ਆਪਾਂ ਇਹਨੂੰ ਚੰਗੀ ਤਰ੍ਹਾਂ ਕਲੀਨ ਕਰਕੇ ਸੁੱਕੇ ਕੱਪੜੇ ਨਾਲ ਜਿਹੜਾ ਆ ਪਹਿਲਾਂ ਆਪਾਂ ਇਹਨੂੰ ਪਾਣੀ ਨਾਲ ਇੱਦਾਂ ਚੰਗੀ ਤਰ੍ਹਾਂ ਧੋ ਕੇ ਫਿਰ ਆਪਾਂ ਇਹਨੂੰ ਸੁੱਕੇ ਕੱਪੜੇ ਨਾਲ ਜਿਹੜਾ ਆ ਕਲੀਨ ਕਰ ਦਾਂਗੇ। ਕਲੀਨ ਕਰਕੇ ਫਿਰ ਆਪਾਂ ਬਾਕੀ ਦਾ ਪੋਚਾ ਜਿਹੜਾ ਕੰਟੀਨਿਊ ਲਗਾਵਾਂਗੇ, ਕਿਉਂਕਿ ਜੇ ਆਪਾਂ ਗਿੱਲਾ ਇੱਦਾਂ ਹੀ ਛੱਡ ਦਈਏ ਨਾ, ਫਿਰ ਉਹਦੇ ਉੱਤੇ ਛਿੱਟੇ ਛਿੱਟੇ ਵੀ ਜੰਮ ਜਾਂਦੇ ਆ ਪਾਣੀ ਦੇ। ਪਾਣੀ ਇੱਦਾਂ ਦਾ ਪਤਾ ਨਹੀਂ ਕਿਉਂ ਇੰਨਾ ਨਾ ਫਿਰ ਜੰਮ ਜਿਹਾ ਜਾਂਦਾ, ਵਾਈਟ ਵਾਈਟ ਜਿਹਾ ਜਿਹੜਾ ਹੋ ਜਾਂਦਾ ਹੈ ਇਹਦੇ 'ਤੇ, ਵਾਸ਼ ਬੇਸਿਨ ਦੇ ਉੱਤੇ। ਫਿਰ ਮੈਂ ਫਟਾਫਟ ਹੁਣ ਸੁੱਕਾ ਕੱਪੜਾ ਫੇਰ ਦੂੰਗੀ। ਇੱਕ ਵਾਰੀ ਆਪਾਂ ਪਾਣੀ ਨਾਲ ਐਨ ਕਲੀਨ ਕਰਕੇ ਹੁਣ ਸੁੱਕਾ ਕੱਪੜਾ ਫੇਰ ਕੇ ਅਤੇ ਫਿਰ ਕਰਦੇ ਹਾਂ ਆਪਾਂ ਅੱਗੇ ਪੋਚਾ ਸ਼ੁਰੂ।
ਲੋ ਜੀ, ਹੁਣ ਲਾ ਦਿੰਦੇ ਆਪਾਂ ਕੰਟੀਨਿਊ ਪੋਚਾ ਸਾਰੇ ਪਾਸੇ, ਐਨ ਕਲੀਨ ਕਰ ਦਈਏ। ਤੇ ਇਹ ਨਾ ਟੈਲਾਂ ਦੇ ਉੱਤੇ ਇੱਕ ਕੰਮ ਬਹੁਤ ਖਰਾਬ ਹੁੰਦਾ, ਬਾਲ ਬਹੁਤ ਆਉਂਦੇ ਆ। ਪੋਚਾ ਲਗਾਓ ਨਾ, ਪੋਚੇ ਦੇ ਵਿੱਚ ਬਾਲ ਨਾ ਉਹਦੇ 'ਤੇ ਟੈਲਾਂ ਦੇ ਉੱਤੇ ਚਿਪਕੀ ਜਾਂਦੇ ਆ। ਅਤੇ ਜਿੱਦਾਂ ਅੱਗੇ ਪਹਿਲਾਂ ਫਰਸ਼ ਹੁੰਦੇ ਸੀ ਸਿੱਧੇ ਸਾਦੇ, ਪੋਚਾ ਲਾਓ ਅਤੇ ਕੰਮ ਕੰਪਲੀਟ ਹੋ ਜਾਂਦਾ ਸੀ। ਹੁਣ ਤਾਂ ਟੈਲਾਂ ਉੱਤੇ ਜਿੰਨਾ ਵੀ ਰਗੜ ਰਗੜ ਕੇ ਮਰਜ਼ੀ ਪੋਚਾ ਲਾਈ ਜਾਓ, ਅਤੇ ਥੋੜ੍ਹਾ ਜਿਹਾ ਵੀ ਕਿਤੇ ਉਹ ਰਹਿ ਜਾਵੇ ਨਾ, ਅਤੇ ਬਾਲ ਉੱਥੇ ਹੀ ਚਿਪਕਣ ਲੱਗ ਜਾਂਦੇ ਆ। ਅਤੇ ਜਿੱਦਾਂ ਆਪਾਂ ਅੱਜ ਕੱਲ੍ਹ ਬਾਲ ਝੜਦੇ ਵੀ ਬਹੁਤ ਆ, ਹੈ ਨਾ, ਬੱਚਿਆਂ ਦੇ ਵੀ ਬਹੁਤ ਝੜਦੇ ਆ। ਅਤੇ ਉਹਦੇ ਕਰਕੇ ਫਿਰ ਮੈਂ ਨਾਲ ਦੀ ਨਾਲ ਜਿਹੜਾ ਆ ਉਹ ਚੱਕ ਰਹੀ ਸੀਗੀ ਬਾਲ ਫਰਸ਼ ਦੇ ਉੱਤੋਂ ਪੋਚਾ ਲਾਉਂਦੇ ਹੋਏ, ਕਿਉਂਕਿ ਫਿਰ ਪੋਚੇ 'ਚ ਨਾ ਸਫਾਈ ਜਿਹੀ ਨਹੀਂ ਲੱਗਦੀ ਹੈਗੀ। ਅਤੇ ਇੱਧਰ ਆਪਣਾ ਪੋਚਾ ਤਕਰੀਬਨ ਤਕਰੀਬਨ ਹੁਣ ਬਸ ਇੱਧਰ ਗੈਲਰੀ ਦਾ ਹੀ ਰਹਿ ਗਿਆ ਥੋੜ੍ਹਾ ਜਿਹਾ। ਹੁਣ ਇਹ ਲਾ ਕੇ ਫਿਰ ਹੁੰਦੇ ਹਾਂ ਫ੍ਰੀ ਆਪਾਂ, ਫਿਰ ਬੈਠ ਕੇ ਪੀਵਾਂਗੇ ਚਾਹ, ਕਿਉਂਕਿ ਚਾਹ ਆਪਣੀ ਜਿਹੜੀ ਹੈ ਧਰ ਦਿੱਤੀ ਹੈ ਸਿਮਰਤ ਨੇ। ਕਿਚਨ ਦਾ ਕੰਮ ਨਿਬੇੜਤਾ ਆ, ਰੋਟੀ ਵਗੈਰਾ ਆਪਾਂ ਖਾ ਲਈ ਸੀਗੀ ਜਦੋਂ ਮੈਂ ਪੋਚਾ ਲਾਇਆ, ਰੋਟੀ ਵਗੈਰਾ ਖਾ ਕੇ ਲੱਗੀ ਸੀਗੀ, ਹੈ ਨਾ, ਕਿਉਂਕਿ ਬੱਚੇ ਕੈਮਰੇ ਸਾਹਮਣੇ ਆਉਂਦੇ ਨਹੀਂ ਹੈਗੇ, ਇਸ ਕਰਕੇ ਇੱਦਾਂ ਲੱਗਦਾ ਵੀ ਬੱਚੇ ਘਰ ਦੇ ਵਿੱਚ ਹੈ ਨਹੀਂ ਗੇ ਇਸ ਟਾਈਮ, ਜਦ ਕਿ ਬੱਚੇ ਅੱਜ ਘਰੇ ਹੀ ਆ ਤਿੰਨੇ। ਅਤੇ ਉਹਨਾਂ ਨੇ ਮੈਨੂੰ ਰੋਟੀ ਵਗੈਰਾ ਦੇ ਦਿੱਤੀ ਸੀ, ਮੈਂ ਰੋਟੀ ਵਗੈਰਾ ਖਾ ਲਈ ਸੀਗੀ। ਏਕਮ ਟਿਊਸ਼ਨ ਚਲ ਗਿਆ ਸੀਗਾ ਅਤੇ ਹਰਮਨ ਆਪਣਾ ਚਲੀ ਗਈ ਸੀਗੀ ਟਿਊਸ਼ਨ 'ਤੇ, ਅਤੇ ਇੱਧਰ ਸਿਮਰਤ ਨੇ ਚਾਹ ਧਰ ਦਿੱਤੀ ਸੀ, ਉਹ ਘਰੇ ਹੀ ਹੁੰਦੀ ਆ, ਉਹਨੇ ਚਾਹ ਬਣਾ ਦਿੱਤੀ ਸੀਗੀ, ਉਹਨੇ ਚਾਹ ਧਰ ਦਿੱਤੀ ਸੀਗੀ। ਅਤੇ ਮੈਂ ਉਹਨੂੰ ਕਹਿ ਰਹੀ ਸੀ, ਮੈਂ ਕਿਹਾ ਹੁਣ ਮੈਂ ਪੋਚਾ ਲਗਾ ਕੇ ਫਟਾਫਟ ਫਿਰ ਆਪਾਂ ਬੈਠ ਕੇ ਤਸੱਲੀ ਨਾਲ ਚਾਹ ਪੀਵਾਂਗੇ, ਜਾਨੂੰ ਤੂੰ ਚਾਹ ਬਣਾ ਲਾ ਅਤੇ ਮੇਰਾ ਥੋੜ੍ਹਾ ਜਿਹਾ ਪੋਚਾ ਰਹਿ ਗਿਆ। ਅਤੇ ਉਹਨੇ ਫਿਰ ਜਿਹੜਾ ਆ ਚਾਹ ਵਗੈਰਾ ਬਣਾ ਦਿੱਤੀ ਸੀ। ਬਾਕੀ ਕਿਚਨ ਦਾ ਜਿਹੜਾ ਵੀ ਹੋਰ ਖਲਾਰਾ ਰਹਿ ਗਿਆ ਸੀਗਾ ਉਹ ਉਹਨੇ ਚੱਕ ਦਿੱਤਾ ਸੀਗਾ, ਹੈ ਨਾ।
ਰੋਟੀ ਤੋਂ ਬਾਅਦ ਵੀ ਕਾਫੀ ਜਿੱਦਾਂ ਖਲਾਰਾ ਹੋ ਜਾਂਦਾ ਹੈ ਕਿਚਨ ਦੇ ਵਿੱਚ। ਨਾਲ ਦੀ ਨਾਲ ਫਿਰ ਮੈਂ ਸਾਰਾ ਕੰਪਲੀਟ ਕਰ ਦਿੱਤਾ ਸੀ ਅਤੇ ਮੈਂ ਨਾਲ ਦੀ ਨਾਲ ਇੱਦਾਂ ਬਾਹਰੋਂ ਵੀ ਪੋਚਾ ਲਗਾ ਦੂੰਗੀ ਬਾਹਰ ਵਾਲੇ ਫਰਸ਼ 'ਤੇ, ਕਿਉਂਕਿ ਬਾਹਰ ਵਾਲਾ ਫਰਸ਼ ਵੀ ਬਹੁਤ ਜ਼ਿਆਦਾ ਗੰਦਾ ਸੀਗਾ। ਅਤੇ ਫਿਰ ਇੱਦਾਂ ਬਾਹਰੋਂ ਵੀ ਫਰਸ਼ 'ਤੇ ਪੋਚਾ ਲਾ ਕੇ, ਚਲੋ ਜੀ, ਹੋ ਗਿਆ ਆਪਣਾ ਕੰਮ ਕੰਪਲੀਟ।
ਲੋ ਜੀ, ਘਰ ਹੋ ਗਿਆ ਆਪਣਾ ਐਨ ਸਾਫ ਸੁਥਰਾ ਸਾਰਾ, ਪੋਚਾ ਲਾਤਾ। ਇੱਧਰ ਬਣ ਰਹੀ ਹੈ ਜੀ ਆਪਣੇ ਲਈ ਚਾਹ।
ਅੱਜ ਵਿਹੜੇ ਵਿੱਚ ਤੁਹਾਨੂੰ ਕੱਪੜੇ ਕੱਪੜੇ ਦੇਖਣ ਨੂੰ ਮਿਲਣਗੇ, ਈਵਨ ਕਿ ਲੋਕਾਂ ਦੇ ਕੋਠਿਆਂ ਉੱਤੇ ਵੀ ਤੁਹਾਨੂੰ ਕੱਪੜੇ ਹੀ ਸੁੱਕਣੇ ਪਾਏ ਹੋਏ ਮਿਲਣਗੇ। ਅਤੇ ਗੁਆਂਢੀਆਂ ਨੇ ਆਪਣੇ ਸੋਫੇ ਜਿਹੜੇ ਆ ਆਪਣੇ ਵਿਹੜੇ ਵਿੱਚ ਰੱਖੇ ਹੋਏ ਸੀ ਧੁੱਪੇ, ਧੁੱਪ ਲਵਾਉਣ ਨੂੰ, ਕਿਉਂਕਿ ਬਾਰਿਸ਼ ਵੀ ਕਾਫੀ ਦਿਨ ਹੁਣ ਲਗਾਤਾਰ ਪੈਣ ਕਰਕੇ ਨਾ ਸਾਰੀਆਂ ਚੀਜ਼ਾਂ 'ਚ ਬਹੁਤ ਜ਼ਿਆਦਾ ਸਮੈਲ ਜਿਹੀ ਵੱਜਦੀ ਪਈ ਸੀ।
ਲੋ ਜੀ, ਹੁਣ ਨਿਬੜਿਆ ਆਪਣਾ ਘਰ ਦਾ ਖਲਾਰਾ। ਅੱਜ ਮੀਂਹ ਕਰਕੇ ਇੰਨਾ ਜ਼ਿਆਦਾ ਗੰਦ ਪਿਆ ਹੋਇਆ ਸੀ ਘਰ ਦੇ ਵਿੱਚ ਨਾ, ਬੁਰੀ ਹਾਲਤ ਹੋ ਗਈ। ਬਾਰਾਂ ਵੱਜ ਕੇ ਵੀਹ ਮਿੰਟ ਹੋ ਗਏ, ਪੂਰੀ ਦਿਹਾੜੀ ਸਮਝ ਲਓ ਕੰਮ ਨੂੰ ਲੱਗ ਗਈ। ਸਵੇਰ ਤੋਂ ਉੱਠ ਕੇ ਲੱਗੀ ਹੋਈ ਹਾਂ ਸਾਜਰੇ ਤੋਂ, ਤੇ ਪੂਰਾ ਦਿਨ ਅੱਜ ਜਿਹੜਾ ਮੇਰਾ ਨਾ ਸਾਫ ਸਫਾਈਆਂ 'ਚ ਲੰਘ ਗਿਆ। ਤੇ ਹੁਣ ਤੁਹਾਨੂੰ ਦਿਖਾ ਰਹੀ ਸੀ ਬਾਹਰ ਕੱਪੜੇ ਇੰਨੇ ਸੁੱਕਣੇ ਪਾਏ ਹੋਏ ਆ, ਹਲੇ ਮਸ਼ੀਨ ਕੋਲ ਪਏ ਆ, ਹਲੇ ਉਹ ਚੱਲ ਰਹੀ ਆ ਮਸ਼ੀਨ ਰਾਊਂਡ, ਤੇ ਉਹ ਕੱਢ ਕੇ ਹੁਣ ਸੁੱਕਣੇ ਪਾਉਂਗੀ। ਧੁੱਪ ਹੈਗੀ ਆ, ਇਹ ਆ ਵੀ ਮੀਂਹ ਤੋਂ ਪਹਿਲਾਂ ਪਹਿਲਾਂ ਸੁੱਕ ਜਾਣ। ਅੱਜ ਵੀ ਮੀਂਹ ਦੱਸਿਆ ਹੋਇਆ ਆ, ਪਰ ਨਹੀਂ, ਹਲੇ ਧੁੱਪ ਬਹੁਤ ਸੋਹਣੀ ਚੜ੍ਹੀ ਹੋਈ ਆ। ਤੇ ਚਲੋ ਜੀ, ਇੱਥੇ ਕਰਦੇ ਆ ਵੀਡੀਓ ਦਾ। ਜੇ ਚੈਨਲ ਤੇ ਨਵੇਂ ਆ ਜੀ, ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ, ਵੀਡੀਓ ਲਾਈਕ ਕਰ ਦੇਣਾ, ਸ਼ੇਅਰ ਵੀ ਕਰ ਦੇਣਾ, ਕਮੈਂਟ ਕਰਕੇ ਦੱਸਣਾ ਤੁਹਾਨੂੰ ਵੀਡੀਓ ਕਿੱਦਾਂ ਦੀ ਲੱਗੀ। ਚਲੋ ਜੀ, ਫਿਰ ਮਿਲਦੇ ਆਪਾਂ ਤੁਹਾਨੂੰ ਨੈਕਸਟ ਵੀਡੀਓ 'ਚ। ਤਦ ਤੱਕ ਲਈ ਸਤਿ ਸ਼੍ਰੀ ਅਕਾਲ, ਬਾਏ ਬਾਏ।